ਤੋਂ ਉਹ ਪ੍ਰੈਸ਼ਰਾਈਜ਼ ਕਰਾ ਸਕਦਾ ਸੀ, ਉਹਨੇ ਕਰਾਇਆ।
ਜਿਹੜੇ ਟਾਈਮ DGP ਸੀ, ਉਹ ਸੱਤਾਧਾਰੀਆਂ ਦਾ ਵੀ ਕੋਈ ਫਾਇਦਾ ਲਿਆ ਸੈਣੀ ਨੇ?
ਮੈਂ ਸਮਝਿਆ ਨਹੀਂ।
ਜਦੋਂ ਸੈਣੀ DGP ਸੀ ਪੰਜਾਬ ਦੇ, ਉਸ ਮੌਕੇ ਤੇ ਸੱਤਾਧਾਰੀਆਂ ਦਾ ਵੀ ਕੋਈ ਫਾਇਦਾ ਉਠਾਇਆ?
ਹੂੰ ਸਾਰਿਆਂ ਸਾਰਿਆਂ ਨੇ ਕੀਤਾ। ਹੁਣ ਇਸ ਕੇਸ ਦੇ ਵਿੱਚ ਜਦੋਂ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਐਸਐਲਪੀ ਪਾਈ ਹੈ, ਸਟੇਟ ਆਫ ਪੰਜਾਬ ਨੇ ਪਾਈ ਹੈ ਕਿ ਜੀ ਇਹ ਸੀਬੀਆਈ ਦੀ ਐਫ ਆਈ ਆਰ ਗਲਤ ਹੈ।
ਓਕੇ
ਹੁਣ ਉਹ ਸਰਕਾਰ ਹੀ ਉਹਨੂੰ ਡਿਫੈਂਡ ਕਰੂਗੀ ਚੀਜ਼ ਨੂੰ ਕਿ ਉਹਨਾਂ ਨੇ ਕਿਉਂ ਪਾਈ, ਸੈਣੀ ਨੂੰ ਕਿਉਂ ਬਚਾਇਆ। ਹੁਣ ਤੁਹਾਡੇ ਸਾਹਮਣੇ ਹੀ ਹੈ, ਅਕਾਲੀਆਂ ਮਟੌਰ ਥਾਣੇ ਦੇ ਵਿੱਚ ਦਰਜ ਹੈ ਔਰ ਤਫਤੀਸ਼ ਕਰਕੇ ਕੋਰਟ ਦੇ ਵਿੱਚ ਚਲਾਨ ਫਾਈਲ ਕਰ ਚੁੱਕੇ ਹੈ। ਹੁਣ ਉਹ ਜੇਐਮਆਈਸੀ ਤੋਂ ਕੇਸ ਕਮਿਟ ਹੋਣਾ ਸੀ, ਉਹਨੇ ਚ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਕਰਤਾ ਸੀ।
ਓਕੇ
ਸੋ ਇਸ ਕਰਕੇ ਹੁਣ ਇੱਕ ਉੱਥੇ ਹੀ ਕੇਸ ਕਮਿਟ ਹੋਊਗਾ ਔਰ ਉਸ ਤੋਂ ਬਾਅਦ ਅੱਗੇ ਚੱਲੂਗਾ।
ਇਹਦੀ ਡੇਟ ਨਵੇਂ ਸਿਰੇ ਤੋਂ ਪਾਏਗੀ ਫਿਰ ਲੋਕਲ ਕੋਰਟ?
ਤੇਈ ਸਤੰਬਰ ਡੇਟ ਤਾਂ ਚੱਲ ਹੀ ਰਹੀ ਹੈ, ਸਟੇ ਸੀ, ਸੋ ਪ੍ਰੋਸੀਡਿੰਗ ਅੱਗੇ ਵਧੀਆਂ ਨਹੀਂ, ਹੁਣ ਵਧਣ ਗਿਆ।
ਚੱਲ ਰਹੀ ਹੈ। ਓਕੇ।
ਹੁਣ ਕੇਸ ਕਮਿਟ ਹੋਊਗਾ, ਸੈਸ਼ਨਸ ਟ੍ਰਾਇਬਲ ਕੇਸ ਹੈ, ਤਿੰਨ ਸੌ ਦੋ ਧਾਰਾ ਲੱਗੀ ਹੋਈ ਹੈ।
ਸੈਣੀ ਤੋਂ ਇਲਾਵਾ ਮੁਲਤਾਨੀ ਮਾਮਲੇ 'ਚ ਹੋਰ ਕਿਹੜੇ ਕਿਹੜੇ ਮੁਲਜ਼ਮ ਨੇ ਤੇ ਕਿੰਨੇ ਮੁਲਜ਼ਮ ਹੈ?
ਅਜੇ ਤਾਂ ਇੱਕ ਜਿਹੜੇ ਐਸਐਚਓ ਸੀ ਉਸ ਵੇਲੇ ਦੇ, ਕੇਆਈਪੀ ਸਿੰਘ, ਉਹ ਐਕਿਊਜ਼ ਨੇ। ਬਾਕੀ ਇਨਵੈਸਟੀਗੇਸ਼ਨ ਅਜੇ ਕੁਝ ਹਿੱਸਿਆਂ 'ਚ ਸ਼ਾਇਦ ਪੈਂਡਿੰਗ ਸੀ, ਉਹ ਪ੍ਰੋਸੀਕਿਊਸ਼ਨ ਨੂੰ ਪਤਾ ਹੋਣਾ ਉਸ ਚੀਜ਼ ਦੀ, ਮੇਰੇ ਕੋਲ ਕੋਈ ਡਿਟੇਲ ਨਹੀਂ ਹੈ ਕਿਉਂਕਿ ਐਜ਼ ਅ ਡਿਫੈਂਸ ਲਾਇਰ ਮੈਂ ਤਾਂ ਕੰਪਲੇਨੈਂਟ ਸਾਈਡ ਦਾ ਵਕੀਲ ਹਾਂ, ਮੈਨੂੰ ਤਾਂ ਇਹਨਾਂ ਦੀ ਸਾਈਡ ਦੀ ਚੀਜ਼ ਪਤਾ ਹੈ।
ਤੁਹਾਨੂੰ ਲੱਗਦਾ ਕਿ ਹੁਣ ਕੇਸ ਸਹੀ ਰਸਤੇ ਚੱਲੇਗਾ, ਸਹੀ ਢੰਗ?
ਸਰ, ਕੇਸ ਸ਼ੁਰੂ ਤੋਂ ਸਹੀ ਰਸਤੇ 'ਚ ਇਹ ਹੈ ਜੀ। ਉੱਨੀ ਸੌ ਇਕਾਨਵੇਂ ਦੇ ਵਿੱਚ ਬਲਵੰਤ ਸਿੰਘ ਮੁਲਤਾਨੀ, ਜੋ ਕਿ ਇੱਕ ਸਿਡਕੋ ਇੰਜੀਨੀਅਰ ਸੀ, ਉਹਨਾਂ ਨੂੰ ਸੁਮੇਧ ਸੈਣੀ ਨੇ as S S P Chandigarh order ਕਰਕੇ ਇਲੀਗਲੀ ਡਿਟੇਨ ਕਰਵਾਇਆ। ਉਹਨਾਂ ਦੇ ਝੂਠੇ ਕੇਸ ਪਲਾਂਟ ਕੀਤੇ ਗਏ। ਸੁਮੇਧ ਸੈਣੀ ਤੇ ਉਸ ਵੇਲੇ ਇੱਕ ਉਹਦੀ ਗੱਡੀ ਦੇ ਉੱਤੇ ਅਟੈਕ ਹੋਇਆ ਸੀ ਔਰ ਉਹਨੂੰ ਇਹ ਲੱਗਿਆ ਕਿ ਜਿਹੜਾ ਉਹ ਬੰਬ ਬਲਾਸਟ ਹੋਇਆ ਉਹਦੇ ਵਿੱਚ ਇਹਨਾਂ ਦਾ ਹੱਥ ਹੈ ਜਾਂ ਅੱਗੇ ਲੋਕ ਇਹਨਾਂ ਦੇ ਇਨ ਟੱਚ ਸੀ। ਉਹੋ ਜਿਹੀ ਕੋਈ ਪ੍ਰੀਜ਼ੰਪਸ਼ਨ ਦੇ ਬੇਸਿਸ ਤੇ ਉਹਨੇ ਇਹਨਾਂ ਨੂੰ ਚੁੱਕਿਆ ਔਰ ਕਸਟੋਡੀਅਲ ਟੌਰਚਰ ਦੇ ਵਿੱਚ ਬੜੀ ਬੁਰੀ ਤਰ੍ਹਾਂ ਇਹਨਾਂ ਨੂੰ ਟੌਰਚਰ ਕਰਦੇ ਹੋਏ ਇਹਨਾਂ ਦੀ ਡੈਥ ਹੋ ਗਈ। ਸੋ ਕਾਗਜ਼ਾਂ 'ਚ ਇਹਨਾਂ ਨੂੰ ਪੀਓ ਡਿਕਲੇਅਰ ਕੀਤਾ ਗਿਆ ਔਰ ਇਹ ਵੀ ਸ਼ੋਅ ਕੀਤਾ ਗਿਆ ਕਿ ਇਹ ਕਸਟਡੀ 'ਚੋਂ ਭੱਜ ਗਏ ਤੇ ਮਾਰੇ ਗਏ। ਹੁਣ ਇਹਨਾਂ ਕੰਟਰਾਡਿਕਸ਼ਨਸ ਦੇ ਉੱਤੇ ਆਨਰੇਬਲ ਹਾਈ ਕੋਰਟ ਨੇ ਅਕਤੂਬਰ ਦੋ ਹਜ਼ਾਰ ਸੱਤ ਦੇ ਵਿੱਚ ਸੀਬੀਆਈ ਨੂੰ ਇਨਵੈਸਟੀਗੇਸ਼ਨ ਟ੍ਰਾਂਸਫਰ ਕੀਤੀ। ਸੀਬੀਆਈ ਨੇ ਅੱਠ ਮਹੀਨੇ ਦੇ ਕਰੀਬ ਇਨਵੈਸਟੀਗੇਸ਼ਨ ਕੀਤੀ ਔਰ ਐਫ ਆਈ ਆਰ ਰਜਿਸਟਰ ਕੀਤੀ, ਜਿਹਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਐਫ ਆਈ ਆਰ ਦੇ ਵਿੱਚ ਲਿਖਿਆ ਕਿ ਸੁਮੇਧ ਸੈਣੀ ਦੇ ਡਾਇਰੈਕਟ ਆਰਡਰਸ ਦੇ ਉੱਤੇ ਔਰ ਉਹਦੀ ਮਤਲਬ ਡਾਇਰੈਕਸ਼ਨਸ ਦੇ ਉੱਤੇ ਉਹਦੀ ਬਲਵੰਤ ਸਿੰਘ ਮੁਲਤਾਨੀ ਨੂੰ ਟੌਰਚਰ ਕੀਤਾ ਗਿਆ, ਜਿਸ ਕਰਕੇ ਉਹਨਾਂ ਦੀ ਡੈਥ ਹੋਈ। ਸੋ ਉਸ ਵੇਲੇ ਸਿਰਫ ਬਲਵੰਤ ਸਿੰਘ ਮੁਲਤਾਨੀ ਜੀ ਦਾ ਨਹੀਂ, ਭੁੱਲਰ ਫੈਮਿਲੀ ਦੇ ਵੀ ਕੁਝ ਮੈਂਬਰਸ ਦੀ ਕਸਟੋਡੀਅਲ ਡੈਥ ਦੀ ਇਨਵੈਸਟੀਗੇਸ਼ਨ ਟ੍ਰਾਂਸਫਰ ਹੋਈ ਸੀ। ਸੋ ਇੱਕ ਟੈਕਨੀਕਲ ਇਸ਼ੂ ਦੇ ਉੱਤੇ ਆਨਰੇਬਲ ਸੁਪਰੀਮ ਕੋਰਟ ਨੇ ਇਸ ਕੇਸ ਨੂੰ ਖਾਰਿਜ ਕੀਤਾ। ਉਹਨਾਂ ਨੇ ਕਿਹਾ ਕਿ ਜਦੋਂ ਸੀਬੀਆਈ ਨੂੰ ਇਨਵੈਸਟੀਗੇਸ਼ਨ ਦਿੱਤੀ ਗਈ ਸੀ, ਸੋ ਅਕਿਊਜ਼ਡ ਆਫੀਸਰ ਨੂੰ ਸੁਣਿਆ ਨਹੀਂ ਗਿਆ, ਬਿਨਾਂ ਸੁਣੇ ਟ੍ਰਾਂਸਫਰ ਕਰਨਾ ਗਲਤ ਹੈ। ਉਸ ਗਰਾਊਂਡ ਤੇ ਨਵੰਬਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਇਨਵੈਸਟੀਗੇਸ਼ਨ ਖਾਰਿਜ ਕੀਤੀ ਗਈ ਔਰ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਦੁਬਾਰਾ ਕੰਪਲੇਂਟ ਦੇ ਕੇ ਇਹ ਕੇਸ ਸ਼ੁਰੂ ਕੀਤਾ ਜਾ ਸਕਦਾ ਹੈ ਜੇ ਵਿਕਟਿਮਸ ਕੰਪਲੇਂਟ ਦਿੰਦੇ ਹੈ। ਉਸ ਤੋਂ ਬਾਅਦ ਕਿਉਂਕਿ ਦੋ ਮਹੀਨੇ ਬਾਅਦ ਸੈਣੀ ਡੀਜੀ ਬਣ ਗਿਆ ਸੀ ਅਕਾਲੀ ਗਵਰਨਮੈਂਟ ਦੇ ਵਿੱਚ, ਸੋ ਕੋਈ ਵੀ ਅੱਗੇ ਨਹੀਂ ਆਇਆ ਕੰਪਲੇਂਟ ਦੇਣ ਲਈ। ਫਾਈਨਲੀ ਇਹ ਕੰਪਲੇਂਟ ਸ਼ੁਰੂ ਕੀਤੀ ਗਈ ਦੁਬਾਰਾ ਦੋ ਹਜ਼ਾਰ ਵੀਹ ਦੇ ਵਿੱਚ, ਛੇ ਪੰਜ ਦੋ ਹਜ਼ਾਰ ਵੀਹ ਨੂੰ ਜਦੋਂ ਇਹ ਪਰਚਾ ਹੋਇਆ।
ਔਰ ਪਲਵਿੰਦਰ ਸਿੰਘ ਮੁਲਤਾਨੀ ਇਸ ਕੇਸ ਦੇ ਕੰਪਲੇਨੈਂਟ ਨੇ, ਜਿਨ੍ਹਾਂ ਦੇ ਬ੍ਰਦਰ ਬਲਵੰਤ ਸਿੰਘ ਮੁਲਤਾਨੀ ਨੂੰ ਸੁਮੇਧ ਸੈਣੀ ਨੇ ਮਾਰਿਆ ਸੀ। ਹੁਣ ਉਹਦੇ ਵਿੱਚ ਸੁਮੇਧ ਸੈਣੀ ਨੇ ਚਲਾਨ ਫਾਈਲ ਹੋਣ ਤੋਂ ਬਾਅਦ ਕੁਐਸ਼ਿੰਗ ਫਾਈਲ ਕੀਤੀ ਹਾਈ ਕੋਰਟ ਦੇ ਵਿੱਚ, ਆਨਰੇਬਲ ਹਾਈ ਕੋਰਟ ਨੇ ਉਹ ਖਾਰਿਜ ਕੀਤੀ ਔਰ ਹੁਣ ਆਨਰੇਬਲ ਸੁਪਰੀਮ ਕੋਰਟ ਨੇ ਵੀ ਖਾਰਿਜ ਕੀਤੀ ਹੈ ਕਿ ਐਫ ਆਈ ਆਰ ਉਹਦੀ ਔਰ ਉਹਦੀ ਕਨਸੀਕੁਐਂਸ਼ੀਅਲ ਪ੍ਰੋਸੀਡਿੰਗਸ ਕੁਐਸ਼ ਨਹੀਂ ਹੋਣਗੀਆਂ ਇਸ ਗਰਾਊਂਡ ਤੇ। ਬਾਕੀ ਜੋ ਵੀ ਉਹ ਹੁਣ ਲੀਗਲ ਰੈਮੇਡੀਜ਼ ਅਵੇਲ ਕਰਨਾ ਚਾਹੁੰਦਾ ਹੈ ਹਾਈ ਕੋਰਟ ਦੇ ਵਿੱਚ, ਉਹ ਚੀਜ਼ਾਂ ਅੱਡ ਨੇ, ਪਰ ਇੱਕ ਵਾਰੀ ਆ ਸੁਪਰੀਮ ਕੋਰਟ ਵੱਲੋਂ ਇਹਦੀ ਕੁਐਸ਼ਿੰਗ ਡਿਸਮਿਸ ਹੋਣ ਦਾ ਮਤਲਬ ਹੈ at least F I R ਤਾਂ ਸਟੈਂਡ ਕਰ ਰਹੀ ਹੈ।
ਹੁਣ ਜਿਹੜਾ ਕੇਸ ਹੈ ਕਿਸ ਤਰ੍ਹਾਂ ਚੱਲੇਗਾ ਤੇ ਪਰਚਾ ਦਰਜ ਕਿੱਥੇ ਹੋਇਆ ਸੀ ਇਹਦਾ?
ਪਰਚਾ ਮਟੌਰ ਥਾਣੇ ਦੇ ਵਿੱਚ ਦਰਜ ਹੈ ਔਰ ਤਫਤੀਸ਼ ਕਰਕੇ ਕੋਰਟ ਦੇ ਵਿੱਚ ਚਲਾਨ ਫਾਈਲ ਕਰ ਚੁੱਕੇ ਹੈ। ਹੁਣ ਉਹ ਜੇਐਮਆਈਸੀ ਤੋਂ ਕੇਸ ਕਮਿਟ ਹੋਣਾ ਸੀ, ਉਹਨੇ ਚ ਆਨਰੇਬਲ ਸੁਪਰੀਮ ਕੋਰਟ ਨੇ ਸਟੇ ਕਰਤਾ ਸੀ।
ਓਕੇ।
ਸੋ ਇਸ ਕਰਕੇ ਹੁਣ ਇੱਕ ਉੱਥੇ ਹੀ ਕੇਸ ਕਮਿਟ ਹੋਊਗਾ ਔਰ ਉਸ ਤੋਂ ਬਾਅਦ ਅੱਗੇ ਚੱਲੂਗਾ।
ਇਹਦੀ ਡੇਟ ਨਵੇਂ ਸਿਰੇ ਤੋਂ ਪਾਏਗੀ ਫਿਰ ਲੋਕਲ ਕੋਰਟ?
ਤੇਈ ਸਤੰਬਰ ਡੇਟ ਤਾਂ ਚੱਲ ਹੀ ਰਹੀ ਹੈ, ਸਟੇ ਸੀ, ਸੋ ਪ੍ਰੋਸੀਡਿੰਗ ਅੱਗੇ ਵਧੀਆਂ ਨਹੀਂ, ਹੁਣ ਵਧਣਗੀਆਂ।
ਚੱਲ ਰਹੀ ਹੈ। ਓਕੇ।
ਹੁਣ ਕੇਸ ਕਮਿਟ ਹੋਊਗਾ, ਸੈਸ਼ਨਸ ਟ੍ਰਾਇਬਲ ਕੇਸ ਹੈ, ਤਿੰਨ ਸੌ ਦੋ ਧਾਰਾ ਲੱਗੀ ਹੋਈ ਹੈ। ਸੋ ਇਸ ਕਰਕੇ ਕਿਸੇ ਵੀ ਹਾਲਤ ਦੇ ਵਿੱਚ ਹੁਣ ਮੇਰੇ ਖਿਆਲ ਨਾਲ ਕੇਸ ਤਾਂ ਨਹੀਂ ਰੁਕੂਗਾ ਅਨਲੈਸ ਦੁਬਾਰਾ ਕੁਝ।
ਚਲਾਨ ਚਲਾਨ ਪੇਸ਼ ਹੋਣ ਤੋਂ ਬਾਅਦ ਗਵਾਹੀਆਂ ਪੂਰੀਆਂ ਹੋ ਗਈਆਂ ਤਾਂ
ਨਾ ਨਾ ਨਾ, ਗਵਾਹੀ ਤਾਂ ਕਿੱਥੇ, ਚਲਾਨ ਕੇਸ ਕਮਿਟ ਹੀ ਨਹੀਂ ਹੋਇਆ। ਜੇਐਮਆਈਸੀ ਕੋ ਲਰਨਡ ਜੇਐਮਆਈਸੀ ਦੀ ਕੋਰਟ ਦੇ ਵਿੱਚ ਚਲਾਨ ਹੈਗਾ, ਉੱਥੋਂ ਸੈਸ਼ਨਸ ਕੋਰਟ ਦੇ ਵਿੱਚ ਇਹਦੇ ਜਾਣਾ ਹੈ, ਉਸ ਤੋਂ ਬਾਅਦ ਚਾਰਜ ਫਰੇਮ ਹੋਣਾ ਹੈ, ਉਸ ਤੋਂ ਬਾਅਦ ਕੇਸ ਚੱਲਣਾ ਹੈ।
ਗਵਾਹ ਪੁਲਿਸ ਵਾਲੇ ਵੀ ਇਸ ਮਾਮਲੇ ਦੇ ਵਿੱਚ ਗਵਾਹ ਨੇ ਕੋਈ,
ਕੁੱਲ ਕਿੰਨੀਆਂ ਧਾਰਾਵਾਂ ਲੱਗੀਆਂ ਹੋਈਆਂ ਜੀ?
ਹਾਂਜੀ, ਪੁਲਿਸ ਵਾਲੇ ਵੀ ਇਹਦੇ ਵਿੱਚ ਗਵਾਹ ਨੇ ਔਰ ਇਹਦੇ ਵਿੱਚ ਕੁਝ ਪੁਲਿਸ ਵਾਲੇ ਉਸ ਵੇਲੇ ਦੇ ਵਾਅਦਾ ਮਾਫ ਗਵਾਹ ਵੀ ਬਣੇ ਆ, ਚਾਰ ਜਣੇ, ਜਿਨ੍ਹਾਂ ਦੇ ਸਾਹਮਣੇ ਸਾਰਾ ਕੁਝ ਹੋਇਆ।
ਜਿਨ੍ਹਾਂ ਦੀ ਅੱਖਾਂ ਸਾਹਮਣੇ ਕਤਲ ਕੀਤਾ?
ਉਹ ਅਪਰੂਵਰ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਵਾਅਦਾ ਮਾਫ ਗਵਾਹ, ਉਹ ਵੀ ਹੈਗੇ।
ਤੇ ਸੈਣੀ ਖਿਲਾਫ ਮੁਲਤਾਨੀ ਦੇ ਮਾਮਲੇ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਕੇਸ ਚੱਲ ਰਹੇ ਨੇ?
ਦੇਖੋ, ਸੈਣੀ ਦੇ ਖਿਲਾਫ ਜਿੱਥੇ ਤੱਕ ਇੱਕ ਤਾਂ ਦਿੱਲੀ ਸੀਬੀਆਈ ਦੀ ਟ੍ਰਾਇਲ ਹੈ, ਉਸ ਤੋਂ ਇਲਾਵਾ ਬਹਿਬਲ ਕਲਾਂ ਔਰ ਕੋਟਕਪੂਰਾ ਕੇਸ ਦੇ ਵਿੱਚ ਵੀ ਸੁਮੇਧ ਸੈਣੀ ਅਕਿਊਜ਼ਡ ਹੈ। ਫਿਰ ਵਿਜੀਲੈਂਸ ਦੇ ਦੇ ਉੱਤੇ ਦੋ ਕੇਸਿਸ ਦੇ ਵਿੱਚ ਇਹਦਾ ਨਾਮ ਆਉਂਦਾ ਹੈ। ਉਸ ਤੋਂ ਇਲਾਵਾ ਜਿੱਥੇ ਤੱਕ ਮੈਨੂੰ ਪਤਾ ਹੈ, ਈਡੀ ਦੇ ਵਿੱਚ ਵੀ ਇਹਦੀ ਉਹ ਕੇਸਿਸ ਈਡੀ ਨੂੰ ਵੀ ਰੈਫਰ ਹੋਏ ਹੋਏ। ਉਸ ਤੋਂ ਇਲਾਵਾ ਇਨਕਮ ਟੈਕਸ ਦੇ ਵਿੱਚ ਵੀ ਇਹਦੇ ਕੇਸ ਖੁੱਲੇ ਹੈ, because ਜਦੋਂ ਵੀ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਦਾ ਹੈ ਜਾਂ ਕਰਪਸ਼ਨ ਦੀ ਗੱਲ ਆਉਂਦੀ ਹੈ ਤੇ ਇਨਕਮ ਟੈਕਸ ਅਥਾਰਟੀਜ਼ ਨੂੰ ਵੀ ਉਸ ਮਾਮਲੇ ਦੀ ਜਾਂਚ ਕਰਨੀ ਹੁੰਦੀ ਹੈ।
ਕੁੱਲ ਕਿੰਨੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ?
ਸਰ, ਧਾਰਾਵਾਂ ਤਾਂ ਹੁਣ ਆਏ ਹੈ ਨਾ, ਇਨਵੈਸਟੀਗੇਸ਼ਨ ਜਿਵੇਂ ਚੱਲ ਰਹੀ ਹੈ, ਤਿੰਨ ਸੌ ਦੋ ਮੇਨ ਧਾਰਾ ਜਿਹੜੀ ਕੋਰਟ ਨੇ ਲਾਤੀ, ਜਦੋਂ ਤਿੰਨ ਸੌ ਦੋ ਹੀ ਲੱਗ ਗਈ, ਬਾਕੀ ਸਾਰੀਆਂ ਤਾਂ ਉਹਦੇ ਸਾਹਮਣੇ ਕੁਝ ਵੀ ਨਹੀਂ ਹੋਈਆਂ। ਪਹਿਲਾਂ ਤਿੰਨ ਸੌ ਚੌਂਹਠ ਸੀ, kidnapping with intention of committing murder। ਹੁਣ ਉਹ ਚੀਜ਼ ਦੀ ਜਗ੍ਹਾ ਜਦੋਂ ਕੋਰਟ ਨੇ ਕਹਿਤਾ ਕਿ ਤਿੰਨ ਸੌ ਦੋ ਲੱਗ ਲਾਓ ਇਹਦੇ ਤੇ, ਔਰ ਉਹ ਤਿੰਨ ਸੌ ਦੋ ਲੱਗ ਚੁੱਕੀ ਹੈ। ਸੋ ਮੇਨ ਸਾਡੇ ਲਈ ਹੁਣ ਤਿੰਨ ਸੌ ਦੋ ਨੂੰ ਜਸਟੀਫਾਈ ਕਰਨਾ।
ਵਿਰਕ ਸਾਹਿਬ, ਸੈਣੀ ਤੋਂ ਇਲਾਵਾ ਮੁਲਤਾਨੀ ਮਾਮਲੇ 'ਚ ਹੋਰ ਕਿਹੜੇ ਕਿਹੜੇ ਮੁਲਜ਼ਮ ਨੇ ਤੇ ਕਿੰਨੇ ਮੁਲਜ਼ਮ ਹੈ?
ਅਜੇ ਤਾਂ ਇੱਕ ਜਿਹੜੇ ਐਸਐਚਓ ਸੀ ਉਸ ਵੇਲੇ ਦੇ, ਕੇਆਈਪੀ ਸਿੰਘ, ਉਹ ਐਕਿਊਜ਼ ਨੇ। ਬਾਕੀ ਇਨਵੈਸਟੀਗੇਸ਼ਨ ਅਜੇ ਕੁਝ ਹਿੱਸਿਆਂ 'ਚ ਸ਼ਾਇਦ ਪੈਂਡਿੰਗ ਸੀ, ਉਹ ਪ੍ਰੋਸੀਕਿਊਸ਼ਨ ਨੂੰ ਪਤਾ ਹੋਣਾ ਉਸ ਚੀਜ਼ ਦੀ, ਮੇਰੇ ਕੋਲ ਕੋਈ ਡਿਟੇਲ ਨਹੀਂ ਹੈ, ਕਿਉਂਕਿ ਐਜ਼ ਅ ਡਿਫੈਂਸ ਲਾਇਰ ਮੈਂ ਤਾਂ ਕੰਪਲੇਨੈਂਟ ਸਾਈਡ ਦਾ ਵਕੀਲ ਹਾਂ, ਮੈਨੂੰ ਤਾਂ ਇਹਨਾਂ ਦੀ ਸਾਈਡ ਦੀ ਚੀਜ਼ ਪਤਾ ਹੈ।
ਤੁਹਾਨੂੰ ਲੱਗਦਾ ਕਿ ਹੁਣ ਕੇਸ ਸਹੀ ਰਸਤੇ ਚੱਲੇਗਾ, ਸਹੀ ਢੰਗ?
ਸਰ, ਕੇਸ ਸ਼ੁਰੂ ਤੋਂ ਸਹੀ ਰਸਤੇ ਚੱਲ ਰਿਹਾ ਹੈ।
ਅੱਛਾ ਜੀ।
ਦੇਖੋ, ਕੋਈ ਗਲਤ ਬੰਦਾ ਆਪਦੀ ਅਥਾਰਟੀ ਦਾ ਮਿਸਯੂਜ਼ ਕਰਕੇ ਪੋਲੀਟੀਕਲ ਬੈਨੀਫਿਟ ਜਾਂ ਪੋਲੀਟੀਕਲ ਬੈਕਿੰਗ ਲੈ ਕੇ ਚੀਜ਼ ਨੂੰ ਦੱਬ ਜਾਂਦਾ ਟੈਂਪਰੇਰੀਲੀ, ਜਿਹੜੀ ਅਸੀਂ ਗੱਲ ਕਹਿੰਦੇ ਹਾਂ ਸਤਿਅਮੇਵ ਜਯਤੇ ਨਾਨૃਤਮ, ਉਹੀ ਹੁੰਦਾ, ਸੱਚਾਈ ਨੇ ਜਿੱਤਣਾ ਹੀ ਹੈ।
ਉਸੇ ਤਰ੍ਹਾਂ ਸੱਚਾਈ ਸਾਹਮਣੇ ਆਉਂਦੀ ਜਾ ਰਹੀ ਹੈ। ਤੁਸੀਂ ਵੇਖੋ, ਸੈਣੀ ਨੇ ਕਿੰਨਾ ਇਸ ਚੀਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਲਈ, ਚੀਜ਼ ਫੇਰ ਵੀ ਬਾਹਰ ਆਉਂਦੀ ਗਈ।
ਤੇ ਸੈਣੀ ਕੋਈ ਨਿੱਜੀ ਪ੍ਰਭਾਵ ਵਰਤਦਾ ਰਿਹਾ ਕਿ ਕੇਸ ਇੰਨਾ ਲਟਕ ਗਿਆ?
ਆਬਵੀਅਸਲੀ ਜੀ, ਪ੍ਰਭਾਵ ਤਾਂ ਹਰ ਤਰੀਕੇ ਨਾਲ ਵਰਤਿਆ, ਨਿੱਜੀ ਤਾਂ ਕੀ, ਹਰ ਪਾਸਿਓਂ ਜਿਨ੍ਹਾਂ ਜਿਨ੍ਹਾਂ ਤੋਂ ਉਹ ਪ੍ਰੈਸ਼ਰਾਈਜ਼ ਕਰਾ ਸਕਦਾ ਸੀ, ਉਹਨੇ ਕਰਾਇਆ।
ਤੇ ਜਿਹੜੇ ਟਾਈਮ DGP ਸੀ, ਉਹ ਸੱਤਾਧਾਰੀਆਂ ਦਾ ਵੀ ਕੋਈ ਫਾਇਦਾ ਲਿਆ ਸੈਣੀ ਨੇ?
ਮੈਂ ਸਮਝਿਆ ਨਹੀਂ।
ਜਦੋਂ ਸੈਣੀ DGP ਸੀ ਪੰਜਾਬ ਦੇ, ਉਸ ਮੌਕੇ ਤੇ ਸੱਤਾਧਾਰੀਆਂ ਦਾ ਵੀ ਕੋਈ ਫਾਇਦਾ ਉਠਾਇਆ?
ਹੂੰ। ਸਾਰਿਆਂ ਸਾਰਿਆਂ ਨੇ ਕੀਤਾ। ਹੁਣ ਇਸ ਕੇਸ ਦੇ ਵਿੱਚ ਜਦੋਂ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਐਸਐਲਪੀ ਪਾਈ ਹੈ, ਸਟੇਟ ਆਫ ਪੰਜਾਬ ਨੇ ਪਾਈ ਹੈ ਕਿ ਜੀ ਇਹ ਸੀਬੀਆਈ ਦੀ ਐਫ ਆਈ ਆਰ ਗਲਤ ਹੈ। ਹੁਣ ਉਹ ਸਰਕਾਰ ਹੀ ਉਹਨੂੰ ਡਿਫੈਂਡ ਕਰੂਗੀ ਚੀਜ਼ ਨੂੰ ਕਿ ਉਹਨਾਂ ਨੇ ਕਿਉਂ ਪਾਈ, ਸੈਣੀ ਨੂੰ ਕਿਉਂ ਬਚਾਇਆ। ਹੁਣ ਤੁਹਾਡੇ ਸਾਹਮਣੇ ਹੀ ਹੈ, ਅਕਾਲੀਆਂ ਨੇ ਮਾਫੀ ਮੰਗੀ ਹੈ ਇਹਨੂੰ ਡੀਜੀ ਲਾਉਣ ਲਈ। ਸੋ ਉਸ ਚੀਜ਼ ਦੇ ਉੱਤੇ ਜੇ ਅਸੀਂ ਦੇਖੀਏ, ਖੈਰ ਮੇਰਾ ਕੰਮ ਪੋਲੀਟੀਕਲ ਚੀਜ਼ ਦੇ ਵਿੱਚ ਕਮੈਂਟ ਕਰਨਾ ਨਹੀਂ ਹੈ, ਪਰ ਗੱਲ ਇਹ ਹੁੰਦੀ ਹੈ ਕਿ ਬੰਦਾ ਕਿਹੜਾ ਹੀ ਚੀਜ਼ ਨੂੰ ਕਿਸ ਤਰ੍ਹਾਂ ਯੂਜ਼ ਕਰ ਰਿਹਾ ਹੈ, ਗੱਲ ਉਹ ਆਉਂਦੀ ਹੈ। ਸੁਮੇਧ ਸੈਣੀ ਕਿਉਂ ਇਹ ਅਥਾਰਟੀ ਆਪਦੀ ਮਿਸਯੂਜ਼ ਕਰ ਗਿਆ ਔਰ ਇੰਨੇ ਸਾਲ ਕੰਟੀਨਿਊ ਕਰ ਗਿਆ, ਤਸ਼ੱਦਦ ਇੰਨੀ ਢਾਹ ਗਿਆ? ਤੁਸੀਂ ਇਸ ਫੈਮਿਲੀ ਦੀ ਇੱਕ ਵਾਰੀ ਹਿੰਮਤ ਵੇਖੋ ਜਿਹੜੀ ਇਸ ਲੜਾਈ ਨੂੰ ਲੜਦੀ ਰਹੀ ਹੈ। ਇਹ ਮੇਨ ਚੀਜ਼ ਹੈ ਇਸ ਕੇਸ 'ਚ।